patiala ਦਾ ਰਜਿੰਦਰਾ hospital ਇੱਕ ਵਾਰ ਫੇਰ ਜਿਹੜਾ ਇਹ ਸੁਰਖੀਆਂ 'ਚ ਬਣਿਆ ਹੋਇਆ। ਦਰਅਸਲ ਸ਼ਨੀਵਾਰ ਦੇਰ ਰਾਤ ਇਸ hospital ਦੇ ਵਿੱਚ ਅਚਾਨਕ ਜਿਹੜੀ ਆ ਉਹ ਲਾਈਟ ਚਲੀ ਜਾਂਦੀ ਹੈ। ਲਾਈਟ ਜਦੋਂ ਚਲੀ ਜਾਂਦੀ ਹੈ ਤਾਂ ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਓਗੇ ਕਿ ਐਡਾ ਵੱਡਾ hospital ਹੈ ਤੇ ਇਹਦੇ ਵਿੱਚ ਬੱਤੀ ਦਾ ਬੈਕਅਪ ਦਾ ਕੋਈ ਪ੍ਰਬੰਧ ਨਹੀਂ ਹੈ। ਹੁਣ ਬੱਤੀ ਦੱਸਿਆ ਜਾ ਰਿਹਾ ਵੀ ਰਾਤ ਨੂੰ 8 ਵਜੇ ਜਾਂਦੀ ਹੈ ਤੇ 11 ਕੁ ਵਜੇ ਦੇ ਕਰੀਬ ਜਿਹੜੀ ਆ ਉਹ ਲਾਈਟ ਵਾਪਸ ਆਉਂਦੀ ਹੈ। ਇਸੇ ਦੌਰਾਨ ਇੱਕ ਔਰਤ ਜਿਹੜੀ ਇਸ hospital ਦੇ ਵਿੱਚ ਗਾਇਨੀ ਵਾਰਡ ਦੇ ਵਿੱਚ, ਯਾਨੀ ਕਿ ਜਿਹੜੀ ਔਰਤਾਂ ਦੀ ਵਾਰਡ ਹੈ, ਉਹਦੇ ਵਿੱਚ ਦਾਖਲ ਸੀਗੀ, ਜਿਹਦੇ ਬੱਚਾ ਹੋਣ ਵਾਲਾ ਸੀਗਾ, ਉਹਨੂੰ ਦਰਦ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ। ਹੁਣ ਤੁਸੀਂ ਤਸੱਵਰ ਕਰੋ ਵੀ hospital ਦੇ ਵਿੱਚ ਲਾਈਟ ਬਿਲਕੁਲ ਵੀ ਹੈ ਨਹੀਂਗੀ ਤੇ ਇੱਕ ਔਰਤ ਜਿਹੜੀ ਆ ਉਹਨੂੰ ਦਰਦ ਸ਼ੁਰੂ ਹੋ ਜਾਂਦੀ ਆ। ਹੁਣ ਡਾਕਟਰਾਂ ਨੇ ਆਪਣਾ ਫਰਜ਼ ਸਮਝਦੇ ਆ, ਕਰਤੱਵ ਸਮਝਦੇ ਆ ਜਿਹੜਾ ਉਹਦਾ ਇਹ delivery ਜਿਹੜੀ ਆ ਉਹ ਕਰਾਣੀ ਵੀ ਸੀਗੀ, ਕਿਉਂਕਿ ਔਰਤ ਜਿਹੜੀ ਆ ਉਹ ਦਰਦ ਦੇ ਨਾਲ ਬੇਹਾਲ ਹੋ ਰਹੀ ਸੀ। ਡਾਕਟਰਸ ਨੇ ਇਹ ਜਿਹੜੀ delivery ਆ ਸਿਜੇਰੀਅਨ ਜਿਹੜਾ ਆਪਰੇਸ਼ਨ ਦੇ ਨਾਲ ਕੀਤਾ, mobile ਦੀ ਜਿਹੜੀ ਲਾਈਟ ਹੁੰਦੀ ਆ ਉਹਦੇ ਰਾਹੀਂ ਜਿਹੜਾ ਵਾ ਇਹ ਸਾਰਾ ਆਪਰੇਸ਼ਨ ਕੀਤਾ। ਆਪਣੇ mobile ਦੀ ਟਾਰਚ ਜਲਾ ਕੇ ਉਸ ਔਰਤ ਦੀ ਜਿਹੜੀ delivery ਆ ਉਹ ਕਰਾਈ ਗਈ। ਜਦੋਂ ਇਹਦੀਆਂ ਤਸਵੀਰਾਂ ਫਿਰ ਵਾਇਰਲ ਹੋਣ ਲੱਗੀਆਂ ਤਾਂ ਉਸੇ ਦੌਰਾਨ ਫਿਰ ਜਿੱਦਾਂ ਹੁੰਦਾ ਹੀ ਆ ਵੀ ਸਾਰੇ ਲੀਡਰਸ ਤੇ ਸਾਰੇ ਜਿਹੜੇ ਅਫਸਰ ਆ ਉਹ ਹਰਕਤ ਦੇ ਵਿੱਚ ਆ ਗਏ ਵੀ ਇਹ ਤਾਂ ਬੜੀ ਬਦਨਾਮੀ ਹੋ ਰਹੀ ਆ। ਪਤਾ ਇਹ ਲੱਗਿਆ ਵੀ hospital ਦੇ ਵਿੱਚ ਜਿਹੜੀ ਲਾਈਟ ਦਾ ਫਾਲਟ ਪਿਆ, ਇਹ ਪਿੱਛੋਂ ਪਾਵਰਕਾਮ ਜਿਹੜਾ ਸਾਡਾ ਬਿਜਲੀ ਵਿਭਾਗ ਆ ਉਹਦੇ ਕੋਈ ਲੋਡ ਕਰਕੇ ਪਿਆ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਵੀ ਲੋਡ ਵਧਾਉਣ ਵਾਸਤੇ ਇਹਦੇ ਵਾਸਤੇ ਸਿਫਾਰਿਸ਼ ਕੀਤੀ ਹੋਈ ਆ ਕਿ hospital ਦਾ ਜਿਹੜਾ ਲੋਡ ਆ ਉਹ ਵਧਾ ਦਿੱਤਾ ਜਾਵੇ, ਪਰ ਉਹਦੇ ਬਾਵਜੂਦ ਜਿਹੜਾ ਇਹਦੇ ਵੱਲ ਕੋਈ ਕਹਿ ਲਈਏ ਵੀ ਸੰਜੀਦਗੀ ਦੇ ਨਾਲ ਕਿਸੇ ਨੇ ਇਸ ਨੂੰ ਦੇਖਿਆ ਹੀ ਨਹੀਂ। ਇਹ ਤੋਂ ਪਹਿਲਾਂ ਵੀ ਇਸੇ ਰਜਿੰਦਰਾ hospital ਦੇ ਵਿੱਚੋਂ ਲੋਕੀ ਇਹ ਵੀ ਦੱਸਦੇ ਆ ਵੀ ਇੱਥੇ ਬੱਤੀ ਦਾ, ਬਿਜਲੀ ਦਾ ਇੰਨਾ ਬੁਰਾ ਹਾਲ ਹੈ, ਲਾਈਟ ਚਲੀ ਜਾਂਦੀ ਆ, ਮਰੀਜ਼ ਜਿਹੜੇ ਬਿਮਾਰ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਤਿਮਾਰਦਾਰ ਹੈ, ਰਿਸ਼ਤੇਦਾਰ ਜਿਹੜੇ ਉਹਨਾਂ ਦੇ ਕੇਅਰ ਟੇਕਰ ਆ, ਉਹ ਪੱਖੀਆਂ ਝੱਲਦੇ ਆ। ਇਦਾਂ ਦੀਆਂ ਬਹੁਤ ਵਾਰੀ ਖਬਰਾਂ ਜਿਹੜੀਆਂ ਸਾਹਮਣੇ ਆਈਆਂ, ਪਰ ਹੱਦ ਸ਼ਨੀਵਾਰ ਨੂੰ ਹੋ ਗਈ ਜਦੋਂ ਇੱਕ ਔਰਤ ਜਿਹੜੀ delivery ਵਾਸਤੇ ਉੱਥੇ ਆਈ ਸੀਗੀ ਤੇ ਉਹਨੂੰ ਦਰਦ ਹੋਈ ਤੇ ਡਾਕਟਰਸ ਨੇ ਬੜੀ ਸੂਝ-ਬੂਝ ਦੇ ਨਾਲ ਆਪਣੇ ਜਿਹੜੇ mobile ਆ ਉਹਨਾਂ ਦੀ ਲਾਈਟ ਜਲਾਈ, ਟਾਰਚ ਜਲਾਈ ਤੇ ਇਸ ਔਰਤ ਦੀ ਜਿਹੜੀ ਆ delivery ਕਰਾ ਦਿੱਤੀ। ਹਾਲਾਂਕਿ ਔਰਤ ਤੇ ਜਿਹੜਾ ਬੱਚਾ ਵਾ ਉਹ ਬਿਲਕੁਲ ਤੰਦਰੁਸਤ ਆ, ਪਰ ਪੋਲ ਖੁੱਲ ਗਈ ਆ ਸਰਕਾਰ ਦੇ ਉਹਨਾਂ ਦਾਅਵਿਆਂ ਦੀ, ਪੋਲ ਖੁੱਲ ਗਈ ਆ ਪ੍ਰਸ਼ਾਸਨ ਦੀ ਵੀ ਪ੍ਰਸ਼ਾਸਨ ਕਰ ਕੀ ਰਿਹਾ। ਹਾਲਾਂਕਿ ਦਾਅਵਾ ਇਹ ਕੀਤਾ ਜਾਂਦਾ ਵੀ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਹੈਲਥ ਸੈਕਟਰ ਤੇ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰ ਰਹੇ ਹਾਂ, ਅਸੀਂ ਹੋਰ ਪਾਸੇ ਧਿਆਨ ਘੱਟ ਦਿੰਦੇ ਆ, ਲੋਕਾਂ ਦਾ ਇਲਾਜ ਤੇ ਜਿਹੜੀ ਪੜ੍ਹਾਈ ਆ ਇਹਦੇ ਵੱਲ ਪੂਰੀ ਤਵੱਜੋ ਦਿੱਤੀ ਜਾਂਦੀ ਆ। ਤੇ ਹਾਲਾਤ ਤੁਸੀਂ ਦੇਖ ਲਓ, ਐਡਾ ਵੱਡਾ hospital ਆ ਪਟਿਆਲੇ ਦਾ, ਆਸ-ਪਾਸ ਦੇ ਕਈ ਜ਼ਿਲ੍ਹਿਆਂ ਤੋਂ ਕਹਿ ਲਈਏ ਪੂਰਾ ਮਾਲਵਾ ਜਿਹੜਾ ਵਾ ਜਦੋਂ ਕਿਸੇ ਸੀਰੀਅਸ ਬਿਮਾਰੀ ਦੇ ਨਾਲ ਉਹ ਸ਼ਿਕਾਰ ਹੋ ਜਾਂਦੇ ਆ ਤੇ ਮਾਲਵੇ ਖੇਤਰ ਦੇ ਸਾਰੇ ਮਰੀਜ਼ ਜਿਹੜੇ ਆ ਉਹ ਰਜਿੰਦਰਾ hospital ਪਟਿਆਲੇ ਹੀ ਪਹੁੰਚਦੇ ਆ। ਪਰ ਇਸ hospital ਦਾ ਤੁਸੀਂ ਹਾਲ ਦੇਖ ਲਓ। ਜਦੋਂ ਇਹਦੀ ਭਣਕ ਫਿਰ ਮੰਤਰੀ ਬਲਬੀਰ ਸਿੰਘ ਹੋਣਾਂ ਨੂੰ ਲੱਗੀ, ਜਿਹੜੇ ਪੰਜਾਬ ਦੇ ਸਿਹਤ ਮੰਤਰੀ ਆ, ਤੇ ਉਹਨਾਂ ਨੇ ਫਿਰ ਮੀਟਿੰਗ ਵੀ ਕਾਲ ਕਰ ਲਈ। ਕਹਿੰਦੇ ਜੀ ਇਹ ਕਿੱਦਾਂ ਵਾਪਰ ਗਿਆ? ਤੇ ਲੋਕ ਜਿਹੜੇ ਦਬੀ ਆਵਾਜ਼ ਦੇ ਵਿੱਚ ਇਹ ਦੱਸ ਰਹੇ ਆ, ਕਹਿੰਦੇ ਬਹੁਤ ਵਾਰ ਅਸੀਂ ਪਹਿਲਾਂ ਵੀ ਕਹਿ ਚੁੱਕੇ ਆ ਵੀ ਲੋਡ ਇਹਦਾ ਵਧਾਓ, hospital ਦਾ ਜਿਹੜਾ ਲੋਡ ਆ ਬਿਜਲੀ ਦਾ, ਇਹਨੂੰ ਵਧਾਓ, ਪਰ ਕਹਿੰਦੇ ਕੋਈ ਧਿਆਨ ਹੀ ਨਹੀਂ ਦਿੰਦਾ। ਹਾਲਾਂਕਿ ਹੁਣ ਕਸੂਰ ਇਹ ਨਿਕਲਿਆ ਵੀ ਕੋਈ ਅੰਡਰਗਰਾਉਂਡ ਵਾਇਰਿੰਗ ਸੀਗੀ, ਉਹ ਸੜ ਗਈ ਸੀਗੀ ਤੇ ਉਹ ਕਹਿੰਦੇ ਫਾਲਟ ਅਸੀਂ ਲੱਭ ਲਿਆ ਸੀਗਾ, ਪਰ ਉਹਨੂੰ ਰਿਪੇਅਰ ਕਰਦਿਆਂ 2, 2.5, 3 ਘੰਟੇ ਜਿਹੜੇ ਆ ਉਹ ਲੱਗ ਗਏ। ਪਰ ਤੁਸੀਂ ਅੰਦਾਜ਼ਾ ਲਗਾਓ ਵੀ ਅਗਰ ਇਸੇ ਤਰ੍ਹਾਂ ਲਾਈਟ ਜਿਹੜੀ ਆ ਕਿਤੇ ਨਾ ਕਿਤੇ ਰੋਜ਼ ਫਾਲਟ ਪੈਂਦਾ ਰਹੇਗਾ, ਰੋਜ਼ ਕਿਤੇ ਨਾ ਕਿਤੇ ਕੋਈ ਤਾਰ ਕੱਟੀ ਜਾਏਗੀ, ਵੱਢੀ ਜਾਏਗੀ, ਟੁੱਕੀ ਜਾਏਗੀ, ਬੱਤੀ ਚਲੀ ਜਾਏਗੀ, ਤਾਂ ਜਿਹੜੇ ਮਰੀਜ਼ ਉਸ hospital ਦੇ ਵਿੱਚ ਇਸ ਆਸ ਤੇ ਆਏ ਹੋਏ ਆ ਵੀ ਇੱਥੇ ਸਾਡਾ ਇਲਾਜ ਹੋ ਜਾਏਗਾ, ਉਹਨਾਂ ਦਾ ਕੀ ਹਾਲ ਹੋਏਗਾ? ਲੋਕ ਤਾਂ ਇੱਥੋਂ ਤੱਕ ਦੱਸਦੇ ਆ, ਕਹਿੰਦੇ ਵੀ ਕੇਵਲ ਐਮਰਜੈਂਸੀ ਵਾਰਡ ਦੇ ਵਿੱਚ ਲਾਈਟ ਦਾ ਬੈਕਅਪ ਹੈਗਾ, ਬਾਕੀ ਕਿਸੇ ਵਾਰਡ ਦੇ ਵਿੱਚ ਕੋਈ ਵੀ ਕਹਿੰਦੇ ਬੱਤੀ ਦਾ ਜਿਹੜਾ ਪੁਖਤਾ ਪ੍ਰਬੰਧ ਨਹੀਂ ਆ, ਲਾਈਟ ਚਲੀ ਗਈ ਤਾਂ ਘੰਟਿਆਂ ਬੱਧੀ ਆਉਂਦੀ ਨਹੀਂ। ਕਹਿੰਦੇ ਬਹੁਤ ਵਾਰ ਲੋਕ ਜਿਹੜੇ ਆ ਉਹ ਪਰੇਸ਼ਾਨ ਹੁੰਦੇ, ਪੱਖੀਆਂ ਝੱਲਦੇ ਆ, ਤੇ ਖਾਸ ਤੌਰ ਤੇ ਉਹਨਾਂ ਕੇਸਾਂ ਦੇ ਵਿੱਚ ਜਿੱਥੇ ਕਿਸੇ ਦੀ ਸਰਜਰੀ ਹੋਈ ਹੋਵੇ, ਜਿੱਦਾਂ ਇਸ ਔਰਤ ਦੇ ਨਾਲ ਵੀ ਹੋਇਆ। ਕਹਿੰਦੇ ਜਦੋਂ ਕਿਸੇ ਮਰੀਜ਼ ਦੀ ਸਰਜਰੀ ਹੋਈ ਹੁੰਦੀ ਆ ਤਾਂ ਕਹਿੰਦੇ ਚਾਰ ਚਾਰ ਬੰਦੇ ਉਹਨੂੰ ਪੱਖੇ ਝੱਲਦੇ ਆ ਵੀ ਕੋਈ ਇਨਫੈਕਸ਼ਨ ਜਿਹੜੀ ਆ ਉਹ ਨਾ ਹੋ ਜਾਵੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਨੇ ਇੱਕ ਮੀਟਿੰਗ ਕਾਲ ਕਰ ਲਈ ਆ ਬਈ ਇਹ ਸਾਰਾ ਮਾਜਰਾ ਕੀ ਹੈ, ਪਤਾ ਲੱਗ ਗਿਆ ਜੀ ਫਾਲਟ ਪਿਆ, ਤੇ ਨਾਲ ਦੀ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਇਨਕੁਆਇਰੀ ਜਿਹੜੀ ਆ ਉਹ ਵੀ ਮਾਰਕ ਕਰ ਦਿੱਤੀ ਗਈ ਹੈ ਵੀ ਇਹ ਕਿਉਂ ਹੁੰਦਾ, ਕਿਉਂਕਿ ਲੋਕ ਤਾਂ ਬਹੁਤ ਵਾਰ ਦੱਸਦੇ ਰਹਿੰਦੇ ਆ ਪਰ ਸਰਕਾਰ ਜਿਹੜੀ ਆ ਸੁਣਦੀ ਨਹੀਂ। ਹੁਣ ਜਦੋਂ ਇਹ ਖਬਰ ਅਖਬਾਰਾਂ ਦੇ ਵਿੱਚ ਛਪੀ, ਸਾਰੇ ਪਾਸੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਤਾਂ ਹੁਣ ਸਰਕਾਰ ਨੂੰ ਲੱਗਦਾ ਵੀ ਕੋਈ ਹੱਲ ਜਿਹੜਾ ਇਹਦਾ ਕੱਢਣਾ ਚਾਹੀਦਾ, ਬੈਟਰੀ ਬੈਕਅਪ ਜਾਂ ਕਹਿ ਲਈਏ ਬੱਤੀ ਦਾ ਕੋਈ ਬੈਕਅਪ ਜਿਹੜਾ ਉਹਦਾ ਪੁਖਤਾ ਪ੍ਰਬੰਧ ਕਰਨਾ ਚਾਹੀਦਾ, ਤਾਂ ਜੋ ਫੇਰ ਫਿਊਚਰ ਦੇ ਵਿੱਚ ਅਗਾਂਹ ਇਹੋ ਜਿਹੀ ਸਰਕਾਰ ਦੀ ਕਿਰਕਿਰੀ ਨਾ ਹੋਵੇ ਤੇ ਮਰੀਜ਼ ਦੀ ਜਿਹੜੀ ਜਾਨ ਆ ਉਹ ਵੀ ਖਤਰੇ 'ਚ ਨਾ ਪਵੇ।
ਜੇ ਕਦੇ ਇਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ
ਸਰ, ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ?
ਮੈਂ ਦੱਸਦਾ ਨਾ ਜੀ। ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ, ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ। ਜਨਰੇਟਰ ਤਾਂ ਕੱਲ੍ਹ ਵੀ ਚੱਲੇ ਆ, ਥੋੜ੍ਹੀ ਜਿਹੀ ਦਿੱਕਤ ਆਈ ਉਹਦੇ ਨਾਲ। ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮਐਸ ਸਾਹਿਬ?
ਐਮਰਜੈਂਸੀ ਵਾਸਤੇ ਟੋਟਲ 20 ਹੈ ਜੀ, 20।
ਟੋਟਲ ਸਾਰੇ? ਟੋਟਲ 20 ਦੇ ਕਰੀਬ ਤਕਰੀਬਨ ਜਨਰੇਟਰ ਹੈਗੇ ਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਉਹਨਾਂ ਦਾ ਪੀਡਬਲਯੂਡੀ ਇਲੈਕਟ੍ਰੀਕਲ ਹੈਗਾ, ਉਹ ਹਰ ਹਫ਼ਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆ ਉਹਨਾਂ ਨੂੰ। ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ ਕਿਉਂਕਿ hospital ਆ, ਜਿਹੜਾ ਬੰਦਾ ਲਾਈਫ ਸਪੋਰਟ ਤੇ ਆ, ਉਹਦੇ ਯੂਪੀਐਸ ਹੁੰਦੇ ਆ, ਉਹਦੀ ਤਾਂ ਥੋੜ੍ਹੀ ਜਿਹੀ ਬੈਕਅਪ ਹੁੰਦੀ ਆ ਨਾ ਅੱਧੇ ਘੰਟੇ ਦੀ ਜਾਂ ਮਤਲਬ ਕੁਝ ਇੱਕ ਮਿੰਟਾਂ 'ਚ ਹੀ ਹੁੰਦੀ ਆ, ਅੱਧੇ ਘੰਟੇ, ਅੱਧੇ ਪੌਣੇ ਘੰਟੇ ਦੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਉਹ ਮੰਨ ਲਓ ਜਨਰੇਟਰ ਟੇਕ ਓਵਰ ਕਰੇ। ਤੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇੱਕ ਆਲਟਰਨੇਟ ਲਾਈਨ ਜਿਹੜੀ ਹੈਗੀ ਆ ਉਹ ਸਾਡੇ ਗ੍ਰਿਡ ਤੱਕ ਆਏਗੀ, ਤੇ ਜੇ ਇਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ 11 ਕੇਵੀ ਤੇ ਸ਼ਿਫਟ ਕਰ ਦਿਓ। ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ, ਕੁਛ ਪੈ ਜਾਂਦੀ ਹੈ, ਤੇ ਦੋ ਆਲਟਰਨੇਟ ਇੱਕ ਪੈਰਲਲ ਸਿਸਟਮ ਹੋਏਗਾ ਜੀ।
Subscribe to Oneindia channel and never miss an update.